ਇਹ ਜੀ ਮੈਨੂੰ 11:50 ਤੇ ਕਾਲ ਆਈ ਸੀ। ਇੰਟਰਨੈਸ਼ਨਲ ਢਾਬਾ ਹੈ ਜੀ, ਡੀਕੇ ਮੋਰੀਆ ਇੰਟਰਨੈਸ਼ਨਲ ਢਾਬਾ, ਉੱਥੋਂ ਮੈਨੂੰ ਕਾਲ ਆਈ ਸੀ ਜੀ ਕਿ ਐਕਸੀਡੈਂਟ ਹੋ ਗਿਆ ਤੇ ਮੈਂ ਏਐਸਆਈ ਜਸਵਿੰਦਰ ਸਿੰਘ ਜੀ ਨੂੰ ਕਾਲ ਕੀਤੀ ਕਿ ਤੁਸੀਂ ਤੁਰੰਤ ਪਹੁੰਚੋ। ਇਹਨਾਂ ਨੇ ਪਹੁੰਚ ਕੇ ਉੱਥੇ ਕਾਰਵਾਈ ਕੀਤੀ ਆ, ਨਾਲ ਡਿਊਟੀ ਅਫਸਰ ਸੁਰਿੰਦਰਪਾਲ ਜੀ ਵੀ ਪਹੁੰਚ ਗਏ ਸੀਗੇ, ਜਿਹਦੇ ਵਿੱਚ ਇੱਕ ਔਰਾ ਕਾਰ ਦਾ ਸੀਗਾ ਡਰਾਈਵਰ ਤੇ ਇੱਕ ਜਿਹੜੀ ਸੀ VERNA ਕਾਰ, ਉਹ ਦੋਨਾਂ ਦੇ ਮਤਲਬ ਡਿਵਾਈਡਰ ਤੋਂ ਦੂਜੇ ਪਾਸੇ ਚੱਲ ਜਾਣ ਕਰਕੇ VERNA ਕਾਰ ਆਪਸ ਵਿੱਚ ਟਕਰਾ ਗਈਆਂ, ਦੋਨਾਂ ਦੀ ਡੈਥ ਹੋ ਗਈ ਹੈ।
ਕਿੱਥੇ ਦੇ ਜੀ ਦੋਨੇ ਨੌਜਵਾਨ ਜਿਹਨਾਂ ਦੀ ਮੌਤ ਹੋਈ ਹੈ ਜੀ?
ਇੱਕ ਫਿਲੌਰ ਦੇ ਏਰੀਏ ਦੱਸਿਆ ਜਾਂਦਾ ਤੇ ਇੱਕ ਜਲੰਧਰ ਦਾ।
ਕੀ ਸ਼ਨਾਖਤ ਹੋਈ ਹੈ ਇਹਨਾਂ ਦੀ?
ਹਾਂਜੀ, ਸ਼ਨਾਖਤ ਹੋ ਗਈ ਹੈ ਜੀ।
ਕੀ ਨਾਂ ਪਤਾ ਕੀ ਹੈ ਜੀ ਇਹਨਾਂ ਦਾ?
ਇੱਕ ਪੰਕਜ ਹੈ ਜੀ ਤੇ ਇੱਕ ਦੱਸਿਆ ਜਾਂਦਾ ਜੀ ਦੀਪਕ ਦੱਸਿਆ ਜਾਂਦਾ, ਦੀਪਕ ਨਾਂ ਦਾ।
ਦੀਪਕ। ਦੋਨਾਂ ਦੀ ਮੌਤ ਹੋ ਗਈ?
ਦੋਨਾਂ ਦੀ ਮੌਤ ਹੋ ਗਈ ਜੀ। ਤੀਜੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸਿਵਲ ਹਸਪੀਟਲ ਫਿਲੌਰ ਦਾਖਲ ਕਰਵਾਇਆ ਗਿਆ।
ਇਹ ਕਾਰਨ ਕੀ ਲੱਗਦਾ ਜੀ ਇਹ ਹਾਦਸੇ ਦਾ, ਕੋਈ ਲੱਗਾ ਮੌਕੇ ਤੋਂ ਪਤਾ?
ਦੇਖੋ ਜੀ, ਦੇਖਣ ਮੁਤਾਬਕ ਤਾਂ ਇਹੀ ਲੱਗਾ ਵੀ ਜਿਸ ਤਰ੍ਹਾਂ ਜਾਂ ਤਾਂ ਕੋਈ ਅਨਬੈਲੈਂਸ ਹੋਇਆ, ਕੋਈ ਅਨਬੈਲੈਂਸ ਹੋਣ ਕਰਕੇ ਗੱਡੀ ਦੂਸਰੀ ਤਰਫ ਚੱਲ ਗਈ, ਜਿਹਦੇ ਕਰਕੇ ਦੂਜੀ ਤਰਫ ਆਉਂਦੀ ਗੱਡੀ ਦਾ ਵੀ ਨੁਕਸਾਨ ਹੋ ਗਿਆ।
ਕਿਹੜੀ ਗੱਡੀ ਗਈ ਹੈ ਜੀ ਦੂਸਰੀ ਤਰਫ?
ਇਹ VERNA ਕਾਰ ਗਈ ਹੈ ਜੀ ਤੇ ਦੂਜੀ ਇਹ ਜਲੰਧਰ ਤੋਂ ਆ ਰਹੀ ਸੀ, ਫਿਲੌਰ ਨੂੰ ਆ ਰਹੇ ਸੀ ਉਹ ਜਲੰਧਰ ਤੋਂ।
ਕਿੱਧਰੋਂ ਆ ਰਹੀ ਸੀ?
ਦੂਜੇ ਪਾਸਿਓਂ ਕੋਈ ਟੈਕਸੀ ਡਰਾਈਵਰ ਸੀ, ਉਹ ਲੁਧਿਆਣਾ ਸਾਈਡ ਤੋਂ ਆ ਰਿਹਾ ਸੀ, ਜਲੰਧਰ ਨੂੰ ਜਾ ਰਿਹਾ ਸੀਗਾ ਤੇ ਉਹਦੇ ਵਿੱਚ ਟਕਰਾ ਗਈ।
ਕਿਹਦੇ ਵਿੱਚ ਦੋ ਬੰਦੇ ਕਿਹਦੇ ਵਿੱਚ ਸੀਗੇ ਜੀ, ਟੈਕਸੀ ਦੇ ਵਿੱਚ ਸੀਗੇ ਜਾਂ VERNA ਦੇ ਵਿੱਚ?
ਨਹੀਂ ਜੀ, VERNA 'ਚ ਸੀਗੇ, ਟੈਕਸੀ 'ਚ ਇਕੱਲਾ ਹੀ ਸੀਗਾ।
ਕਾਰਵਾਈ ਹੁਣ ਕੀ ਹੈ ਜੀ ਇਹਦੀ?
ਅਗਲੀ ਕਾਰਵਾਈ ਵਾਸਤੇ ਏਐਸਆਈ ਸੁਰਿੰਦਰਪਾਲ ਜੀ ਤਫਤੀਸ਼ੀ ਅਫਸਰ ਨੇ, ਉਹ ਨੈਕਸਟ ਕਾਰਵਾਈ ਥਾਣੇ ਦੀ ਹੈ। ਇਹ ਜੀ ਮੈਨੂੰ 11:50 ਤੇ ਕਾਲ ਆਈ ਸੀ। ਇੰਟਰਨੈਸ਼ਨਲ ਢਾਬਾ ਹੈ ਜੀ, ਡੀਕੇ ਮੋਰੀਆ ਇੰਟਰਨੈਸ਼ਨਲ ਢਾਬਾ, ਉੱਥੋਂ ਮੈਨੂੰ ਕਾਲ ਆਈ ਸੀ ਜੀ ਕਿ ਐਕਸੀਡੈਂਟ ਹੋ ਗਿਆ ਤੇ ਮੈਂ ਏਐਸਆਈ ਜਸਵਿੰਦਰ ਸਿੰਘ ਜੀ ਨੂੰ ਕਾਲ ਕੀਤੀ ਕਿ ਤੁਸੀਂ ਤੁਰੰਤ ਪਹੁੰਚੋ। ਇਹਨਾਂ ਨੇ ਪਹੁੰਚ ਕੇ ਉੱਥੇ ਕਾਰਵਾਈ ਕੀਤੀ ਆ, ਨਾਲ ਡਿਊਟੀ ਅਫਸਰ ਸੁਰਿੰਦਰਪਾਲ ਜੀ ਵੀ ਪਹੁੰਚ ਗਏ ਸੀਗੇ, ਜਿਹਦੇ ਵਿੱਚ ਇੱਕ ਔਰਾ ਕਾਰ ਦਾ ਸੀਗਾ ਡਰਾਈਵਰ ਤੇ ਇੱਕ ਜਿਹੜੀ ਸੀ VERNA ਕਾਰ, ਉਹ ਦੋਨਾਂ ਦੇ ਮਤਲਬ ਡਿਵਾਈਡਰ ਤੋਂ ਦੂਜੇ ਪਾਸੇ ਚੱਲ ਜਾਣ ਕਰਕੇ VERNA ਕਾਰ ਆਪਸ ਵਿੱਚ ਟਕਰਾ ਗਈਆਂ, ਦੋਨਾਂ ਦੀ ਡੈਥ ਹੋ ਗਈ ਹੈ।
ਕਿੱਥੇ ਦੇ ਜੀ ਦੋਨੇ ਨੌਜਵਾਨ ਜਿਹਨਾਂ ਦੀ ਮੌਤ ਹੋਈ ਹੈ ਜੀ?
ਇੱਕ ਫਿਲੌਰ ਦੇ ਏਰੀਏ ਦੱਸਿਆ ਜਾਂਦਾ ਤੇ ਇੱਕ ਜਲੰਧਰ ਦਾ।
ਕੀ ਸ਼ਨਾਖਤ ਹੋਈ ਹੈ ਇਹਨਾਂ ਦੀ?
ਹਾਂਜੀ, ਸ਼ਨਾਖਤ ਹੋ ਗਈ ਹੈ ਜੀ।
ਕੀ ਨਾਂ ਪਤਾ ਕੀ ਹੈ ਜੀ ਇਹਨਾਂ ਦਾ?
ਇੱਕ ਪੰਕਜ ਹੈ ਜੀ ਤੇ ਇੱਕ ਦੱਸਿਆ ਜਾਂਦਾ ਜੀ ਦੀਪਕ ਦੱਸਿਆ ਜਾਂਦਾ, ਦੀਪਕ ਨਾਂ ਦਾ।
ਦੀਪਕ। ਦੋਨਾਂ ਦੀ ਮੌਤ ਹੋ ਗਈ?
ਦੋਨਾਂ ਦੀ ਮੌਤ ਹੋ ਗਈ ਜੀ, ਤੀਜੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸਿਵਲ ਹਸਪੀਟਲ ਫਿਲੌਰ ਦਾਖਲ ਕਰਵਾਇਆ ਗਿਆ।
ਇਹ ਕਾਰਨ ਕੀ ਲੱਗਦਾ ਜੀ ਇਹ ਹਾਦਸੇ ਦਾ, ਕੋਈ ਲੱਗਾ ਮੌਕੇ ਤੋਂ ਪਤਾ?
ਦੇਖੋ ਜੀ, ਦੇਖਣ ਮੁਤਾਬਕ ਤਾਂ ਇਹੀ ਲੱਗਾ ਵੀ ਜਿਸ ਤਰ੍ਹਾਂ ਜਾਂ ਤਾਂ ਕੋਈ ਅਨਬੈਲੈਂਸ ਹੋਇਆ, ਕੋਈ ਅਨਬੈਲੈਂਸ ਹੋਣ ਕਰਕੇ ਗੱਡੀ ਦੂਸਰੀ ਤਰਫ ਚੱਲ ਗਈ, ਜਿਹਦੇ ਕਰਕੇ ਦੂਜੀ ਤਰਫ ਆਉਂਦੀ ਗੱਡੀ ਦਾ ਵੀ ਨੁਕਸਾਨ ਹੋ ਗਿਆ।
ਕਿਹੜੀ ਗੱਡੀ ਗਈ ਹੈ ਜੀ ਦੂਸਰੀ ਤਰਫ?
ਇਹ VERNA ਕਾਰ ਗਈ ਹੈ ਜੀ ਤੇ ਦੂਜੀ ਇਹ ਜਲੰਧਰ ਤੋਂ ਆ ਰਹੀ ਸੀ, ਫਿਲੌਰ ਨੂੰ ਆ ਰਹੇ ਸੀਗੇ ਉਹ ਜਲੰਧਰ ਤੋਂ।
ਕਿੱਧਰੋਂ ਆ ਰਹੀ ਸੀ?
ਦੂਜੇ ਪਾਸਿਓਂ ਕੋਈ ਟੈਕਸੀ ਡਰਾਈਵਰ ਸੀ, ਉਹ ਲੁਧਿਆਣਾ ਸਾਈਡ ਤੋਂ ਆ ਰਿਹਾ ਸੀ, ਜਲੰਧਰ ਨੂੰ ਜਾ ਰਿਹਾ ਸੀਗਾ ਤੇ ਉਹਦੇ ਵਿੱਚ ਟਕਰਾ ਗਈ।
ਕਿਹਦੇ ਵਿੱਚ ਦੋ ਬੰਦੇ ਕਿਹਦੇ ਵਿੱਚ ਸੀਗੇ ਜੀ, ਟੈਕਸੀ ਦੇ ਵਿੱਚ ਸੀਗੇ ਜਾਂ VERNA ਦੇ ਵਿੱਚ?
ਨਹੀਂ ਜੀ, VERNA 'ਚ ਸੀਗੇ, ਟੈਕਸੀ 'ਚ ਇਕੱਲਾ ਹੀ ਸੀਗਾ।
ਕਾਰਵਾਈ ਹੁਣ ਕੀ ਹੈ ਜੀ ਇਹਦੀ?
ਅਗਲੀ ਕਾਰਵਾਈ ਵਾਸਤੇ ASI Surinderpal ਜੀ ਤਫਤੀਸ਼ੀ ਅਫਸਰ ਨੇ, ਉਹ ਨੈਕਸਟ ਕਾਰਵਾਈ ਥਾਣੇ ਦੀ ਹੈ।